ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬੁਟੀਕ ਸਟਾਈਲ ਮੈਂ ਫੈਬਰਿਕ ਲੈ ਕੇ ਆਈ ਹਾਂ, ਜਿਹੜਾ ਕਿ ਆਪਣਾ ਹਮੇਸ਼ਾ ਹੀ ਬਹੁਤ ਡਿਮਾਂਡ 'ਚ ਰਹਿੰਦਾ ਤੇ ਸਭ ਤੋਂ ਵੱਧ ਭੈਣਾਂ ਇਹਨੂੰ ਪਸੰਦ ਵੀ ਕਰ ਰਹੀਆਂ ਨੇ। ਰੇਂਜ ਇਹਨਾਂ ਦੀ ਪ੍ਰੀਮੀਅਮ ਹੁੰਦੀ ਆ ਕਿਉਂਕਿ ਫੈਬਰਿਕ ਹੀ ਪ੍ਰੀਮੀਅਮ ਹੁੰਦਾ ਵਾ ਤੇ ਇਦਾਂ ਦਾ ਫੈਬਰਿਕ ਛੇਤੀ ਤੁਹਾਨੂੰ ਕਿਤੇ ਵੀ ਮਾਰਕੀਟ ਦੇ ਵਿੱਚ ਦੇਖਣ ਨੂੰ ਨਹੀਂ ਮਿਲੂਗਾ। ਜਿਹੜੇ ਇਹ ਫੈਬਰਿਕ ਅਸੀਂ ਤੁਹਾਨੂੰ ਦਿਖਾਉਂਦੇ ਹੁੰਦੇ ਆ, ਕਿਉਂਕਿ ਇਹ ਬੁਟੀਕਾਂ ਤੇ ਹੀ ਆਉਂਦੇ ਨੇ ਤੇ ਪ੍ਰੀਮੀਅਮ ਰੇਂਜਾਂ ਨੇ, ਆਮ ਹਰ ਸ਼ਾਪ ਦੇ ਉੱਪਰ ਤੁਹਾਨੂੰ ਇਹ ਨਹੀਂ ਮਿਲਦੀਆਂ ਹੈਗੀਆਂ। ਤੇ ਜਸਟ ਪਹਿਲਾਂ ਮੈਂ ਤੁਹਾਨੂੰ ਇੱਕ ਦੋ ਸੂਟ ਸਟਿਚਿੰਗ ਹੋਏ ਹੈਂਡ ਵਰਕ ਦੇ ਦਿਖਾਉਣੀ ਆ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਪਤਾ ਨਹੀਂ ਕਾਹਤੋਂ ਹਨਾ ਤੁਸੀਂ ਸਬਸਕ੍ਰਾਈਬ ਕਰਦੇ ਨਹੀਂ ਜਾਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਨਹੀਂ, ਕੀ ਹੈਗਾ ਇਹ ਚੱਕਰ ਮੈਨੂੰ ਨਹੀਂ ਪਤਾ। ਪਰ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਨਾਲ ਬੈਲ ਦਾ ਆਈਕਨ ਪ੍ਰੈਸ ਕਰੋਗੇ, ਤਾਂ ਹੀ ਸਾਡੀ ਡੇਲੀ ਜੋ ਵੀ ਵੀਡੀਓ ਆ ਤੁਹਾਡੇ ਤੱਕ ਪਹੁੰਚੂਗੀ। ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਲਓ ਤੁਹਾਨੂੰ ਦਿਖਾਉਣੀ ਆ ਮੈਂ ਅੱਜ ਦੇ ਜਿਹੜੇ ਸੂਟ ਨੇ, ਜਿਹੜੇ ਦੋ ਚਾਰ ਬਣ ਕੇ ਆਏ ਨੇ ਉਹ ਵਾਲੇ ਵੀ, ਤੇ ਬਾਕੀ ਜਿਹੜਾ ਮੈਂ ਫੈਬਰਿਕ ਦਿਖਾਉਂਗੀ ਉਹਨਾਂ ਵਿੱਚੋਂ ਵੀ ਜਿੱਦਾਂ ਦੇ ਮਰਜ਼ੀ ਤੁਸੀਂ ਇਹ ਸੂਟ ਰੈਡੀ ਕਰ ਸਕਦੇ ਹੋ, ਠੀਕ ਹੈ ਜੀ।
ਉਹੀ ਲਈ।
ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਹੈਂਡ ਵਰਕ ਦੇ ਸੂਟ ਨੇ ਇਹ। ਤੁਸੀਂ ਜਿੱਦਾਂ ਦੇ ਮਰਜ਼ੀ ਆਪਣੇ ਹੈਂਡ ਵਰਕ ਦੇ ਸੂਟ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਜਿੰਨਾ ਭੈਣਾਂ ਨੇ ਰੈਡੀਮੇਡ ਲੈਣੇ ਨੇ ਉਹਨਾਂ ਦੀਆਂ ਵੀਡੀਓਜ਼ ਵੀ ਲਗਾਤਾਰ ਆ ਰਹੀਆਂ ਨੇ, ਤਾਂ ਤੁਸੀਂ ਰੈਡੀਮੇਡ ਵੀ ਲੈ ਸਕਦੇ ਹੋ। ਇਹ ਸਟਿਚਿੰਗ ਹੋਈ ਆ ਜੀ, ਹੈਂਡ ਵਰਕ ਦੇ ਸੂਟ ਆ, ਹਜੇ ਪ੍ਰੈਸਿੰਗ ਵਗੈਰਾ ਹੋਣੀ ਆ, ਫਿਨਿਸ਼ਿੰਗ ਹੋਣੀ ਆ। ਸੋ ਮੈਂ ਜਸਟ ਤੁਹਾਨੂੰ ਸਿਲਾਈ ਦੀ ਦੱਸ ਰਹੀ ਹਾਂ ਵੀ ਕਿੱਦਾਂ ਮਤਲਬ ਕਿ ਤੁਸੀਂ ਆਪਣੇ ਸੂਟ ਸਿਲਾਈ ਕਰਕੇ ਵੀ ਮੰਗਵਾ ਸਕਦੇ ਹੋ। ਨਾਲ ਇਹਦੇ ਸੇਮ ਹੈਗੀ ਬਾਟਮ। ਇਹ ਹੈਗਾ ਸਾਡਾ ਪਹਿਲਾ ਸੂਟ, ਬਹੁਤ ਪਿਆਰਾ, ਬਹੁਤ ਹੀ ਸੋਹਣਾ, ਇਹ ਹੈਂਡ ਵਰਕ ਦੇ ਉੱਪਰ ਆ ਸੂਟ। ਕਿਸੇ ਵੀ ਭੈਣ ਨੇ ਆਪਦਾ ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾ, ਸਾਡੇ ਬਹੁਤ ਸਾਰੇ ਡਿਜ਼ਾਈਨ ਸੀ ਜਿਹੜੇ ਹੁਣ ਯੂ ਐਸ ਏ ਰੈਡੀ ਹੋ ਕੇ ਗਏ ਨੇ, ਪਰ ਸਾਡੇ ਹਨਾ ਬੱਚਿਆਂ ਦੀ ਗਲਤੀ, ਫੋਨ ਜਦੋਂ ਹੱਥ 'ਚ ਆ ਜਾਂਦਾ ਤਾਂ ਸਾਰੇ ਸਾਡਾ ਡਾਟਾ ਡਿਲੀਟ ਹੋ ਗਿਆ। ਜਿਹੜੀਆਂ ਵੀਡੀਓ ਸਾਡੀਆਂ ਆਹ ਵੀਕ ਦੇ ਵਿੱਚ ਹੈਂਡ ਵਰਕ ਦੇ ਸੂਟਾਂ ਦੀਆਂ ਹੀ ਆਉਣੀਆਂ ਸੀਗੀਆਂ। ਯੂ ਐਸ ਏ ਤੋਂ ਦੀਦੀ ਨੇ ਲਗਾਤਾਰ ਮੇਰੀਆਂ ਵੀਡੀਓਜ਼ ਵੀ ਦੇਖਦੇ ਨੇ ਉਹ, ਤੇ ਜਿਹੜੇ ਕਰਮਜੀਤ ਦੀਦੀ ਨੇ, ਤੇ ਜਦੋਂ ਵੀ ਤੁਸੀਂ ਸੂਟ ਵੀਅਰ ਕੀਤੇ ਤਾਂ ਜਰੂਰ ਸਾਨੂੰ ਹਨਾ ਉਹ ਵਾਲੇ ਸੂਟਾਂ ਦੀਆਂ ਵੀਡੀਓ ਭੇਜੋ ਤਾਂ ਕਿ ਅਸੀਂ ਲਗਾ ਸਕੀਏ, ਕਿਉਂਕਿ ਮੇਰਾ ਤਾਂ ਅੱਜ ਬਹੁਤ ਜ਼ਿਆਦਾ ਮਾਈਂਡ ਅਪਸੈਟ ਆ। ਬੱਚਿਆਂ ਨੇ ਸਾਰਾ A to Z data phone the delete ਕਰਤਾ। ਜਿੰਨੀਆਂ ਵੀ ਅਸੀਂ ਹੁਣ ਤੱਕ ਵੀਡੀਓ ਸਾਡੀਆਂ ਬਣੀਆਂ ਹੋਈਆਂ ਸੀਗੀਆਂ, ਜਿਹੜੀਆਂ ਆਹ ਵੀਕ ਅਸੀਂ ਤੁਹਾਨੂੰ ਦੇਣੀਆਂ ਸੀ, ਬਹੁਤ ਸੋਹਣੇ ਸੋਹਣੇ ਹੈਂਡ ਵਰਕ ਦੇ ਸੂਟ ਜਿਹੜੇ ਕਸਟਮਰਾਂ ਦੇ ਰੈਡੀ ਹੋਏ ਸੀ ਉਹ ਤੁਹਾਨੂੰ ਅਸੀਂ ਦਿਖਾਉਣੇ ਸੀਗੇ, ਤੇ ਰਾਅ ਸਿਲਕ ਦੇ ਉੱਪਰ ਰੈਡੀ ਹੋਏ ਸੀ ਉਹ ਤੁਹਾਨੂੰ ਦਿਖਾਉਣੇ ਸੀ, ਪਰ ਸਾਰਾ ਡਾਟਾ ਹੀ ਫੋਨ ਦਾ ਡਿਲੀਟ ਹੋ ਗਿਆ ਜੀ। ਸੋ ਜਿਹੜੀਆਂ ਭੈਣਾਂ ਜਾਣੀ ਕਿ ਸਾਨੂੰ ਨਿਊ ਦੇਖ ਰਹੀਆਂ ਨੇ, ਤਾਂ ਤੁਸੀਂ ਹੈਂਡ ਵਰਕ ਦੇ ਕਿਸੇ ਵੀ ਤਰ੍ਹਾਂ ਦੇ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਣਾ ਬੇਫਿਕਰ ਹੋ ਕੇ ਆਰਡਰ ਦੇ ਸਕਦੇ ਹੋ। ਪੂਰਾ ਵਧੀਆ ਤਸੱਲੀ ਦੇ ਨਾਲ ਤੁਹਾਨੂੰ ਕੰਮ ਕਰਕੇ ਦਵਾਂਗੇ ਤੇ ਰੇਂਜ ਮਾਰਕੀਟ ਨਾਲੋਂ ਬਹੁਤ ਵਧੀਆ, ਨਾਲ ਕਿ ਘੱਟ ਪ੍ਰਾਈਸ ਦੇ ਵਿੱਚ ਮਿਲੂਗੀ ਤੇ ਕੰਮ ਪੂਰਾ ਵਧੀਆ ਮਿਲੂਗਾ, ਠੀਕ ਹੈ ਜੀ।
ਇਦਾਂ ਹੋਊਗਾ ਜੀ ਸਾਰਾ। ਇਹ ਸੈਕਿੰਡ ਸੂਟ ਤੇ ਕੰਮ ਹੋਇਆ ਹੋਇਆ ਬਹੁਤ ਪਿਆਰਾ। ਇਹਨਾਂ ਦੀ ਹਜੇ ਫਿਨਿਸ਼ਿੰਗ ਹੋਣੀ ਆ ਜੀ, ਪ੍ਰੈਸਿੰਗ ਵਗੈਰਾ ਹੋਣੀ ਆ, ਸੋ ਇਹ ਚੀਜ਼ਾਂ ਨੂੰ ਇਗਨੋਰ ਕਰਿਓ। ਗਲੇ ਦੇ ਉੱਪਰ ਇਹਦੇ ਇਸ ਤਰ੍ਹਾਂ ਪਾਈਪਿੰਗ ਲੱਗ ਗਈ, ਚਾਕਾਂ ਤੇ ਪਾਈਪਿੰਗ ਲੱਗ ਗਈ ਜੀ। ਤੇ ਜਿਹੜੀਆਂ ਭੈਣਾਂ ਸਪੈਸ਼ਲ ਆਪਣਾ ਕੋਈ ਡਿਜ਼ਾਈਨ ਦੇਣਾ ਚਾਹੁੰਦੀਆਂ ਨੇ ਤਾਂ ਡਿਜ਼ਾਈਨ ਦੇ ਕੇ ਆਪਣਾ ਤੁਸੀਂ ਸਪੈਸ਼ਲੀ ਬਣਵਾ ਸਕਦੇ ਹੋ। ਆ ਲਓ ਜੀ, ਨੈਕਸਟ ਵਾਲਾ ਸੂਟ ਇਹ ਕਾਟਨ ਦੇ ਉੱਪਰ ਸੀਗਾ, ਇਹ ਵੀ ਬਹੁਤ ਸੋਹਣਾ ਸੀ। ਇਹ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ ਇਹਦੇ ਉੱਪਰ, ਠੀਕ ਹੈ ਜੀ। ਗਲੇ ਦੇ ਉੱਪਰ ਪੋਲਕੀ ਬਟਨ ਲੱਗੇ ਹੋਏ ਨੇ, ਬਹੁਤ ਸੋਹਣੇ, ਸਾਰਾ ਥ੍ਰੈਡ ਦਾ ਕੰਮ ਆ। ਇਹਦੇ ਨਾਲ ਦੇ ਸੂਟ ਅਸੀਂ ਬਹੁਤ ਜ਼ਿਆਦਾ ਸੇਲ ਕੀਤੇ ਨੇ। ਇਹ ਵਾਲੇ ਪੀਸ ਨਾਲ ਦੇ, ਇਹਦੇ ਨਾਲ ਕਰੀਮ ਬਾਟਮ ਸੀਗੀ, ਕਰੀਮ ਬਾਟਮ ਸੀਗੀ, ਬਾਟਮ ਦੇ ਉੱਤੇ ਵੀ ਵਰਕ ਸੀਗਾ, ਠੀਕ ਹੈ। ਇਹ ਸਾਡੇ ਕੋਲ ਸਟਿਚਿੰਗ ਦੇ ਲਈ ਆਏ ਸੀ। ਆਹ ਦੋ ਸੂਟ ਸਾਡੇ ਕੋਲ ਸਟਿਚਿੰਗ ਲਈ ਆਏ ਸੀ। ਇਹ ਵਾਲਾ ਸੂਟ ਅਸੀਂ ਪਹਿਲਾਂ ਕਾਫੀ ਸੇਲ ਕਰਦੇ ਰਹੇ, ਲਗਾਤਾਰ ਭੈਣਾਂ ਸਾਨੂੰ ਦੇਖ ਰਹੀਆਂ ਨੇ, ਉਹਨਾਂ ਨੂੰ ਇਹ ਸੂਟ ਬਾਰੇ ਪਤਾ ਹੀ ਹੈ ਜੀ। ਲਓ ਜੀ, ਜਿਹੜਾ ਸਾਡਾ ਲੇਟੈਸਟ ਫੈਬਰਿਕ ਚੱਲ ਹੀ ਰਿਹਾ ਵਾ, ਭੈਣਾਂ ਹਮੇਸ਼ਾ ਕਹਿੰਦੀਆਂ ਨੇ ਚੈੱਕ ਬਰਬਰੀ ਤੋਂ ਜਿਹੜੀਆਂ ਅੱਕ ਚੁੱਕੀਆਂ ਨੇ ਵੀ ਅਸੀਂ ਚੈੱਕ ਬਰਬਰੀ ਵੀਅਰ ਹੀ ਨਹੀਂ ਕਰਨੀ। ਇਹ ਫੈਬਰਿਕ ਬਰਬਰੀ ਦਾ ਰਹੂਗਾ, ਬਟ ਫੀਲ ਤੁਸੀਂ ਦੇਖੋਗੇ ਤਾਂ ਟੈਬੀ ਮਸਲੀਨ ਵਾਂਗੂ ਫੀਲ ਰਹੂਗੀ। ਇੰਨਾ ਸੁਪੀਰੀਅਰ ਦਾਸ ਬ੍ਰਾਂਡ ਦਾ ਫੈਬਰਿਕ ਆ। ਇਹ ਬ੍ਰਾਂਡ ਦਾ ਤੁਹਾਨੂੰ ਕਿਤੋਂ ਵੀ ਇਹ ਵਾਲਾ ਫੈਬਰਿਕ ਨਹੀਂ ਮਿਲਣਾ, ਜਿੱਥੇ ਮਰਜ਼ੀ ਤੁਸੀਂ ਇਹਨੂੰ ਟਰਾਈ ਕਰ ਲਿਓ। ਬਹੁਤ ਹੀ ਪਿਆਰੇ ਇਹ ਸੂਟ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਤੁਸੀਂ ਆਪਣਾ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਇਹ ਸਿੰਗਲ ਸਿੰਗਲ ਪੀਸ ਸਾਡੇ ਕੋਲ ਅਵੇਲੇਬਲ ਨੇ। ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਇਹ ਸੂਟ ਰਹੂਗਾ। ਜਿਹੜੀਆਂ ਭੈਣਾਂ ਨੇ ਇਹਨਾਂ ਨਾਲ ਦੁਪੱਟੇ ਰੈਡੀ ਕਰਵਾਉਣੇ ਨੇ, ਦੁਪੱਟੇ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਜਿਨ੍ਹਾਂ ਨੇ ਵਿਦਆਊਟ ਦੁਪੱਟਾ ਲੈਣੇ ਆ ਤਾਂ ਵਿਦਆਊਟ ਦੁਪੱਟਾ ਤੁਸੀਂ ਮੰਗਵਾ ਸਕਦੇ ਹੋ। ਆ ਲਓ ਜੀ, ਨੈਕਸਟ ਸੂਟ ਦੇਖ ਲਓ। ਇਹਦੇ ਵਿੱਚ ਹੀ ਆ ਸੇਮ ਡਿਜ਼ਾਈਨ ਦੇ ਵਿੱਚ ਅਗਲਾ ਕਲਰ ਰਹੂਗਾ ਇਹਦਾ। ਨੰਬਰ ਰਹੂਗਾ ਜੀ ਇਹਦਾ ਦੋ, ਦੋ ਨੰਬਰ ਇਹ ਸੂਟ ਰਹਿਣਗੇ। ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਸੇਮ ਡਿਜ਼ਾਈਨ ਰਹੂਗਾ, ਜਸਟ ਇਹਦੇ ਕਲਰ ਦਾ ਫਰਕ ਪੈ ਜਾਊਗਾ। ਨੈਕਸਟ ਜਿਹੜਾ ਇਹਦੇ ਸੇਮ ਦੇ ਵਿੱਚ, ਸੇਮ ਫੈਬਰਿਕ ਦੇ ਵਿੱਚ ਡਿਜ਼ਾਈਨ ਆ ਸਾਡੇ ਕੋਲ, ਇਹਦੀ ਕੱਲੀ ਸਾਡੇ ਕੋਲ ਸ਼ਰਟ ਬਾਕੀ ਆ। ਇਹਦੇ ਨਾਲ ਤੁਸੀਂ ਪਲੇਨ ਬਾਟਮ ਲਗਵਾ ਸਕਦੇ ਹੋ। ਸਾਡੇ ਜਿੰਨੇ ਵੀ ਰੈਡੀ ਹੋ ਕੇ ਗਏ ਨੇ, ਪਲੇਨ ਬਾਟਮਾਂ ਨਾਲ ਰੈਡੀ ਹੋ ਕੇ ਗਏ ਨੇ। ਸ਼ਾਇਦ ਹੀ ਕਿਸੇ ਭੈਣ ਨੇ ਸਾਤੋਂ ਆਲ ਓਵਰ ਲਿਆ ਹੋਵੇ, ਨਹੀਂ ਤਾਂ ਜ਼ਿਆਦਾਤਰ ਪਲੇਨ ਬਾਟਮ ਦੇ ਨਾਲ ਹੀ ਸਾਰਿਆਂ ਨੇ ਲਿਆ ਵਾ। ਸੋ ਕੋਸ਼ਿਸ਼ ਕਰਿਓ, ਜਿਨ੍ਹਾਂ ਨੇ ਆਲ ਓਵਰ ਲੈਣਾ ਆਲ ਓਵਰ ਲੈ ਲਓ, ਮੈਚਿੰਗ ਕਰਵਾਉਣੇ ਆ ਤਾਂ ਮੈਚਿੰਗ ਕਰਵਾ ਸਕਦੇ ਹੋ, ਠੀਕ ਹੈ ਜੀ। ਲਾਈਨਿੰਗ ਵਾਲੀ ਹੋਈ ਤੁਹਾਨੂੰ ਬਾਟਮ ਮਿਲੂਗੀ ਸੇਮ ਫੈਬਰਿਕ ਦੇ ਵਿੱਚ ਹੀ, ਤੇ ਜੇ ਤੁਸੀਂ ਆਲ ਓਵਰ ਲੈਣਾ ਤਾਂ ਵੀ ਲੈ ਸਕਦੇ ਹੋ, ਦੁਪੱਟਾ ਲਗਵਾਉਣਾ ਤਾਂ ਵੀ ਆਪਣਾ ਲਗਵਾ ਸਕਦੇ ਹੋ। ਇਹ ਵਾਲਾ ਮੈਂ ਤੁਹਾਨੂੰ ਫੇਰ ਰਿਪੀਟ ਕਰ ਰਹੀ ਹਾਂ ਕਿ ਕੱਲੀ ਸ਼ਰਟ ਆ, ਇਹ ਪੂਰਾ ਸੂਟ ਨਹੀਂ ਹੈਗਾ। ਨੰਬਰ ਰਹੂਗਾ ਇਹਦਾ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ।
ਨੈਕਸਟ ਵਾਲਾ ਜਿਹੜਾ ਡਿਜ਼ਾਈਨ ਆ, ਆ ਸਾਡੇ ਜਿਹੜੇ ਡਿਜ਼ਾਈਨ ਨੇ ਦੋਨੇ ਹੀ ਇਹ ਪੂਰੇ ਟੌਪ ਦੇ ਰਹੇ ਨੇ। ਆਹ ਵਾਲਾ ਸਾਡੇ ਕੋਲ ਸਿੰਗਲ ਆਲ ਓਵਰ ਸੂਟ ਰਹਿ ਰਿਹਾ ਜੀ, ਆਹ ਵਾਲੀ ਕੱਲੀ ਸ਼ਰਟ ਆ, ਠੀਕ ਹੈ। ਆ ਦੇਖੋ, ਇਹਦੇ ਤੇ ਤੁਸੀਂ ਆਪਣਾ ਦੇਖ ਸਕਦੇ ਹੋ, ਬਰਬਰੀ ਆ ਇਹ, ਬਰਬਰੀ ਲਾਈਨਿੰਗ ਆ ਤੇ ਬਹੁਤ ਹੀ ਸੋਹਣੀ ਦਾਸ ਬ੍ਰਾਂਡ ਦੀ ਆ। ਇਹ ਵਾਲਾ ਫੈਬਰਿਕ ਤੁਹਾਨੂੰ ਬਹੁਤ ਹੀ ਰੇਅਰ ਮਿਲੂਗਾ, ਕਿਸੇ ਹੀ ਬੁਟੀਕ ਤੇ ਮਿਲੂਗਾ, ਨਹੀਂ ਤਾਂ ਇਹ ਵਾਲਾ ਫੈਬਰਿਕ ਬਰਬਰੀ ਦਾ ਨਹੀਂ ਮਿਲਣਾ ਤੁਹਾਨੂੰ, ਚੈੱਕ ਬਰਬਰੀ ਮਿਲੂਗੀ ਜਿਹੜਾ ਨੈਟ ਜੇ ਵਾਂਗੂ ਬੇਸ ਹੁੰਦਾ। ਨੰਬਰ ਰਹੂਗਾ ਜੀ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਆ ਲਓ, ਇਹ ਵਾਲਾ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਇਹ ਲਾਈਟ ਜਿਹਾ ਕਲਰ ਆ। ਜਿਹੜੀ ਵੀ ਭੈਣ ਨੂੰ ਚਾਹੀਦਾ ਹੋਇਆ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਇਹਦਾ ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਇਹ ਵਾਲਾ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਵਾਲਾ ਰਹੂਗਾ ਜੀ ਔਰਗੈਂਜ਼ਾ ਦੀ ਸ਼ਰਟ ਰਹੂਗੀ, ਨਾਲ ਇਹਦੇ ਬਹੁਤ ਸੋਹਣੀ ਬਾਟਮ ਲੱਗੀ ਆ ਵਿਸਕੋਸ ਮਸਲੀਨ ਦੀ, ਵਧੀਆ ਵਾਲੀ ਸਿਲਕ ਮਸਲੀਨ ਦੀ ਆ, ਤੇ ਨਾਲ ਚਨੂਨ ਦਾ ਦੁਪੱਟਾ। ਔਰੇਂਜ ਸ਼ੇਡ ਦਾ ਸੂਟ ਆ, ਬਹੁਤ ਪਿਆਰਾ, ਬਹੁਤ ਸੋਹਣਾ। ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਤੁਸੀਂ ਫਟਾਫਟ ਲੈਣੇ ਆ ਸਕਰੀਨਸ਼ਾਟ ਤੇ ਕਰਨੇ ਆ ਜੀ ਆਰਡਰ। ਇਹਦਾ ਨੰਬਰ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਦੇਖ ਲਓ, ਇਹ ਹੈਗਾ ਵਾ ਪਿਓਰ ਬਰਬਰੀ ਦੇ ਉੱਪਰ। ਇਹਦੀ ਰੇਂਜ ਇੱਥੋਂ ਰੇਂਜ ਚੇਂਜ ਹੋ ਜੂਗੀ। ਸੋ ਜਿਹੜੀਆਂ ਭੈਣਾਂ ਨੂੰ ਵੀ ਇਹ ਵਾਲੇ ਚਾਹੀਦੇ, ਮੈਚਿੰਗ ਆ ਇਹ, ਇਹਦੇ ਨਾਲ ਮੈਚਿੰਗ ਬਾਟਮ ਆ, ਸ਼ਰਟ ਇਹ ਪ੍ਰਿੰਟਡ ਰਹੂਗੀ, ਠੀਕ ਹੈ ਜੀ। ਪ੍ਰਿੰਟਿੰਗ ਤੁਸੀਂ ਚੈੱਕ ਕਰ ਲਿਓ, ਪਲੇਨ ਬਾਟਮਾਂ ਦੇ ਨਾਲ ਆ। ਨੰਬਰ ਇਹਦਾ ਰਹੂਗਾ ਸੱਤ। ਕਲਰ ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ। ਜਿਨ੍ਹਾਂ ਨੂੰ ਵਿਦ ਦੁਪੱਟਾ ਚਾਹੀਦਾ ਤਾਂ ਵਿਦ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ। ਜਿਹੜਾ ਵੀ ਦੁਪੱਟਾ ਲਗਾਉਣਾ ਹੋ ਉਸ ਹਿਸਾਬ ਦੇ ਨਾਲ ਫਿਰ ਸੂਟ ਦੀ ਰੇਂਜ ਆ ਜਿਹੜੀ ਉਹ ਤੁਹਾਨੂੰ ਦੱਸ ਦਿਆਂਗੇ। ਇਹਦੇ ਵਿੱਚ ਦੋ ਕਲਰ ਨੇ, ਦੇਖੋ। ਸੈਕਿੰਡ ਕਲਰ ਇਹਦੇ ਵਿੱਚ ਰਹੂਗਾ ਲਵੈਂਡਰ ਸ਼ੇਡ, ਲਵੈਂਡਰ ਸ਼ੇਡ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨੰਬਰ ਇਹਦਾ ਰਹੂਗਾ ਜੀ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਤੇ ਲਾਸਟ ਪੀਸ ਜਿਹੜਾ ਮੇਰੇ ਕੋਲ ਆ, ਇਹ ਰਹੂਗਾ ਜੀ ਸ਼ਿਮਰ ਦੇ ਉੱਪਰ। ਸ਼ਿਮਰ ਦੇ ਉੱਪਰ ਇਹ ਪੀਸ ਰਹੂਗਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ ਪੀਸ ਆ। ਸੋ ਜਿਹੜੀ ਵੀ ਭੈਣ ਨੂੰ ਜਿਹੜਾ ਵੀ ਪੀਸ ਇਹਨਾਂ ਚੋਂ ਪਸੰਦ ਆ ਰਿਹਾ, ਫਟਾਫਟ ਲੈ ਲਓ ਸਕਰੀਨਸ਼ਾਟ, ਕਰ ਲਓ ਆਰਡਰ। ਇਹ ਪਲੇਨ ਬਾਟਮ ਦੇ ਨਾਲ ਨੇ ਤਿੰਨ ਪੀਸ, ਇਹਦੇ ਨਾਲ ਦੁਪੱਟਾ ਵਗੈਰਾ ਸਾਰਾ ਸਾਡਾ ਰੈਡੀ ਕੀਤਾ ਹੋਇਆ। ਇਹਦਾ ਨੰਬਰ ਰਹੂਗਾ ਜੀ ਨੌਂ। ਇਹ ਸ਼ਿਮਰ ਆ, ਬਹੁਤ ਵਧੀਆ ਰੀਵਾ ਬ੍ਰਾਂਡ ਦੀ ਆ ਇਹ। ਕੋਈ ਵੀ ਨਾਨ ਬ੍ਰਾਂਡ ਸੂਟ ਨਹੀਂ ਹੈਗਾ, ਸਾਰੇ ਪੂਰੇ ਜਾਣੀ ਕਿ ਬੈਸਟ ਘਰਾਂ ਦੇ ਸਾਰੇ ਹੈਗੇ ਨੇ, ਟੌਪ ਦੇ ਜਿਹੜੇ ਬ੍ਰਾਂਡ ਹੁੰਦੇ ਆ ਉਹਨਾਂ ਚੋਂ ਸਾਰੇ ਫੈਬਰਿਕ ਨੇ। ਆਹ ਦੋ ਬਰਬਰੀ ਦੇ ਸੂਟ ਨੇ, ਉਹ ਸ਼ਿਮਰ ਦੀ ਸ਼ਰਟ ਆ ਗਈ, ਔਰਗੈਂਜ਼ਾ ਦੀ ਸ਼ਰਟ ਆ ਗਈ, ਇਹ ਲਾਈਨਿੰਗ ਆ।
ਆਹ ਜਿਹੜੀ ਲਾਈਨਿੰਗ ਬਰਬਰੀ ਆ ਜੀ ਦਾਸ ਬ੍ਰਾਂਡ ਦੀ, ਇਹਦੇ ਵੀ ਸਾਡੇ ਕੋਲ ਬਹੁਤ ਹੀ ਘੱਟ ਪੀਸ ਰਹਿ ਚੁੱਕੇ ਨੇ। ਜਿਹਨੇ ਇਹ ਫੈਬਰਿਕ ਦੇਖ ਲਿਆ, ਉਹਨੂੰ ਜਾਣੀ ਕਿ ਲੱਗੂਗਾ ਹੀ ਨਹੀਂ ਵੀ ਇਹ ਸੂਟ ਇੰਨਾ ਮਹਿੰਗਾ ਵਾ। ਸੋ ਤੁਸੀਂ ਆਪਣਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰਨੇ ਨੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ। ਜਾਣ ਤੋਂ ਪਹਿਲਾਂ ਭੈਣ ਬਣ ਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਨਾਲ ਬੈਲ ਦਾ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਕਿਉਂ ਪਤਾ ਹੀ ਨਹੀਂ ਕਿੱਥੇ ਚਲੀਆਂ ਗਈਆਂ ਸਾਰੀਆਂ ਭੈਣਾਂ ਵੀ, ਮਤਲਬ ਕਿ ਤੁਹਾਨੂੰ ਵੀਡੀਓ ਫਿਰ WhatsApp ਤੇ ਮੈਸੇਜ ਆਉਂਦੇ ਨੇ, ਤੁਹਾਡੀ ਵੀਡੀਓ ਨਹੀਂ ਆ ਰਹੀ। ਕਿਸੇ ਕੋਲ ਆਉਂਦੇ ਨੇ, ਸਾਨੂੰ ਤੁਹਾਨੂੰ ਇੰਗਲਿਸ਼ 'ਚ ਮਿਲ ਰਹੀ ਆ। ਸੋ ਭੈਣ ਬਣ ਕੇ ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਆ ਰਹੀ ਆ, ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ, ਪਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।